ਦੇਖੋ, ਜਦੋਂ ਮੈਂਬਰ ਆਫ ਪਾਰਲੀਮੈਂਟ ਬਣੋ, ਮੈਂ ਤਾਂ ਇੱਥੇ ਦੀ ਰਹਿਣ ਵਾਲੀ, ਇੱਥੋਂ ਤੋਂ ਇੱਥੇ ਜੰਮੀ ਪਲੀ ਆ, ਇੱਥੋਂ ਸਕੂਲੇ ਗਈ ਸੀਗੀ। ਸੋ ਬੜੀ ਮਾਣ ਵਾਲੀ ਗੱਲ ਆ ਕਿ ਜਿੱਥੋਂ ਤੁਸੀਂ ਰਹਿੰਦੇ ਆ ਤੇ ਤੁਸੀਂ ਉਸ ਇਲਾਕੇ ਨੂੰ ਰੈਪਰੈਜ਼ੈਂਟ ਕਰੋ ਤੇ ਕਦੀ ਭੁੱਲਣਾ ਨਹੀਂ ਚਾਹੀਦਾ ਕਿ ਜਿਨ੍ਹਾਂ ਨੇ ਤੁਹਾਨੂੰ ਇਹ ਕੁਰਸੀ ਦਿੱਤੀ ਆ, ਉਹ ਬਹੁਤ ਹੀ ਇੰਪੋਰਟੈਂਟ ਗੱਲ ਆ। ਉਹ ਸੇਵਾ ਦੀ ਗੱਲ ਇੱਥੇ ਆਉਂਦੀ ਆ, ਸਿੱਖ ਸਿਧਾਂਤ ਦੀ, ਜੋ ਮੈਨੂੰ ਸਾਡੀ ਸਿੱਖਿਆ ਮਿਲੀ ਆ ਮਾਪਿਆਂ ਤੋਂ, ਸਾਡੇ ਬਜ਼ੁਰਗਾਂ ਤੋਂ। ਸਾਨੂੰ ਧਮਕੀਆਂ ਦਿੱਤੀਆਂ, ਮੈਨੂੰ ਧਮਕੀ ਦਿੱਤੀ, ਮੇਰੇ ਵੋਲੰਟੀਅਰਸ ਨੂੰ ਧਮਕੀ ਦਿੱਤੀ, ਪੋਸਟਰ ਦੇ ਉੱਤੇ ਕਈ ਕੁਛ ਲਿਖਿਆ, ਪੁਲਿਸ ਨੂੰ ਸਾਨੂੰ ਸੱਦਣਾ ਪਿਆ। ਇਸ ਇਲੈਕਸ਼ਨ ਦੇ ਵਿੱਚ ਬਹੁਤ ਕੁਛ ਹੋਇਆ। ਇੰਡੀਆ ਦੇ ਲਈ ਵੀ ਬਹੁਤ ਇਸ਼ੂਜ਼ ਹੈਗੇ ਜੋ ਅਸੀਂ ਰਲ ਮਿਲ ਕੇ, ਰਿਸਰਚ ਹੈਗਾ ਆ, ਜੇ ਅਸੀਂ ਸੋਚਿਆ ਜਾਏ ਹੈਲਥ ਵਿੱਚ, ਮੈਡੀਸਨ ਦੇ ਵਿੱਚ, ਕਿੰਨੀਆਂ ਚੀਜ਼ਾਂ ਇੰਡੀਆ ਬਹੁਤ ਵਧੀਆ ਕਰਦੀਆਂ ਜੋ ਸਾਨੂੰ ਇਸਤੇਮਾਲ ਚਾਹੀਦੀਆਂ ਹੁੰਦੀਆਂ, ਕਿੰਨੀਆਂ ਵਧੀਆ ਚੀਜ਼ਾਂ ਸਾਡੇ ਕੋਲ ਹੁੰਦੀਆਂ ਜੋ ਇੰਡੀਆ ਕੋਲ ਵੀ ਚਾਹੀਦੀਆਂ। ਸੋ ਇਹ ਟ੍ਰੇਡ ਰਿਲੇਸ਼ਨਸ਼ਿਪਸ ਬਹੁਤ ਹੀ ਇੰਪੋਰਟੈਂਟ ਹੈਗੀਆਂ ਆ।
ਅੱਜ ਮੇਰੇ ਨਾਲ ਜੁੜ ਰਹੇ ਨੇ Preet Kaur Gill, ਜੋ ਕਿ ਮੈਂਬਰ ਆਫ ਪਾਰਲੀਮੈਂਟ ਨੇ ਔਰ ਤੀਜੀ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ ਨੇ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਹਨਾਂ ਦੀ ਜਰਨੀ ਜਿਹੜੀ ਹੈਗੀ ਹੈ ਕਿੱਦਾਂ ਦੀ ਰਹੀ। Preet Kaur Gill ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
And congratulation once again.
ਤੁਹਾਡਾ ਬਹੁਤ ਬਹੁਤ ਧੰਨਵਾਦ।
Right. So Preet Gill ਜੀ, ਮੇਰਾ ਇੱਕ ਪਹਿਲਾ ਕੁਐਸਚਨ ਇਹ ਹੈਗਾ ਕਿ ਇਸ ਵਾਰ ਤੁਸੀਂ ਤੀਜੀ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ ਹੈਗੇ ਹੋ ਅਤੇ ਤੁਸੀਂ ਪਹਿਲੀ ਸਿੱਖ ਐਮਪੀ ਸੀਗੇ ਪਿਛਲੇ, ਜੇ ਗੱਲ ਕੀਤੀ ਜਾਵੇ ਪਿਛਲੇ 15 ਸਾਲ ਪਹਿਲੇ, ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਇਸ ਵਾਰ?
ਦੇਖੋ, ਤੀਜੀ ਵਾਰ ਇਲੈਕਸ਼ਨ ਜਿੱਤੀ ਹੋਈ ਹਾਂ 7 ਸਾਲਾਂ ਦੇ ਵਿੱਚ। ਕਿੱਥੇ ਤੀਜੀ ਇਲੈਕਸ਼ਨ 15 ਸਾਲ ਦੇ ਵਿੱਚ ਹੋਣੀ ਚਾਹੀਦੀ ਆ। ਸੋ ਬਹੁਤ ਚੰਗੀ ਗੱਲ ਆ ਕਿ ਜੋ ਲੇਬਰ ਪਾਰਟੀ ਆ, ਉਹ 411 ਸੀਟ ਜਿੱਤ ਕੇ ਲੇਬਰ ਗਵਰਨਮੈਂਟ ਇਸ ਮੁਲਕ ਦਾ ਹੁਣ ਬਣੀ ਆ। ਇਹਦਾ ਇਹ ਵੀ ਬਹੁਤ ਇੰਪੋਰਟੈਂਟ ਕਾਰਨ ਹੈ ਕਿ ਸਟੇਬਿਲਿਟੀ ਚਾਹੀਦੀ ਹੁੰਦੀ ਆ ਤੇ ਪੂਰਾ ਟਰਮ ਨਿਕਲ ਜਾਵੇ, ਕਿਉਂਕਿ ਜੇ ਅਸੀਂ ਸੋਚਿਆ ਜਾਏ ਜੋ ਵੀ ਸਾਡੀ ਪ੍ਰਾਇਓਰਟੀਜ਼ ਆ, ਜੇ ਅਸੀਂ ਉਹਨਾਂ ਨੂੰ ਕੰਪਲੀਟ ਕਰਨਾ ਚਾਹੁੰਦੇ ਆ, ਫੇਰ ਸਟੇਬਿਲਿਟੀ ਦੀ ਬਹੁਤ ਹੀ ਜ਼ਰੂਰੀ ਚਾਹੀਦੀ ਆ। ਸੋ ਬਹੁਤ ਚੰਗਾ ਲੱਗਦਾ ਆ, ਪਹਿਲੀ ਸਿੱਖ ਔਰਤ ਬਣੀ। ਹੁਣ ਸਾਡੀ ਗਿਣਤੀ ਦੇਖੋ 11 12 ਤੱਕ ਹੋ ਗਈ ਆ ਤੇ ਇਹ ਬਹੁਤ ਚੰਗੀ ਗੱਲ ਆ ਲੇਬਰ ਪਾਰਟੀ ਲਈ, ਕਿਉਂਕਿ ਜਿੱਥੇ ਵੀ ਸਿੱਖਾਂ ਦੀ ਗਿਣਤੀ ਇਸ ਮੁਲਕ ਦੇ ਵਿੱਚ ਕਾਫੀ ਹੈਗੀ ਆ, ਸਾਨੂੰ ਪਤਾ ਕਿੰਨੀਆਂ ਸੀਟਾਂ ਦੇ ਵਿੱਚ ਸਿੱਖਾਂ ਦਾ ਜੋ ਵੋਟਿੰਗ ਹੈਗੀ ਆ, ਉਹ ਉਹਨਾਂ ਸੀਟਾਂ ਦੇ ਵਿੱਚ ਬਹੁਤ ਇੰਪੋਰਟੈਂਟ ਹੈਗੇ ਆ। ਸੋ ਇਹ ਬਹੁਤ ਚੰਗੀ ਗੱਲ ਆ।
ਰਾਈਟ, ਤੁਸੀਂ ਗੱਲ ਕੀਤੀ ਕਿ ਇਸ ਵਾਰ ਜਿਹੜੀ ਲੇਬਰ ਪਾਰਟੀ ਦੇ ਵਿੱਚ ਆਪਣੇ ਜਿਹੜੇ ਸਿੱਖ ਕਮਿਊਨਿਟੀ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਉਹ 12 ਬਣੇ ਨੇ, ਰਾਈਟ? ਲੇਕਿਨ ਇੱਕ ਸਵਾਲ ਇਹ ਵੀ ਉੱਠਦਾ ਹੈਗਾ ਕਿ ਲੇਬਰ ਪਾਰਟੀ ਦੇ ਜਿਸ ਤਰ੍ਹਾਂ 12 ਐਮਪੀਜ਼ ਆਏ ਨੇ ਇਸ ਵਾਰ, ਭਾਵੇਂ ਤੁਸੀਂ ਨਵੇਂ ਕਹਿ ਲਓ, ਭਾਵੇਂ ਤੁਸੀਂ ਪੁਰਾਣੇ ਕਹਿ ਲਓ, ਕੈਬਨਿਟ ਮਿਨਿਸਟਰੀ ਦੇ ਵਿੱਚ ਕਿਸੇ ਨੂੰ ਵੀ ਜਗ੍ਹਾ ਨਹੀਂ ਦਿੱਤੀ ਗਈ, ਇਹਦਾ ਕੀ ਕਾਰਨ ਹੋ ਸਕਦਾ ਹੈ?
ਦੇਖੋ, ਮੈਂ ਜੋ ਕੀਅਰ ਸਟਾਰਮਰ, ਜੋ ਸਾਡਾ ਲੀਡਰ ਹੈਗਾ, ਹੁਣ ਪ੍ਰਾਈਮ ਮਿਨਿਸਟਰ ਬਣਿਆ ਆ, ਤੇ ਉਹਨੂੰ ਮੈਂ ਪੂਰਾ ਸਪੋਰਟ ਦਿੱਤੀ ਸੀਗੀ ਜਦੋਂ ਉਹ ਲੀਡਰ ਬਣਿਆ, ਤੇ ਉਹਨਾਂ ਦੇ ਨਾਲ ਕੈਬਨਿਟ ਵਿੱਚ ਵੀ ਕੰਮ ਕੀਤਾ, ਸ਼ੈਡੋ ਦੇ ਵਿੱਚ, ਤੇ ਮਿਨਿਸਟਰੀ ਵਿੱਚ ਵੀ ਮੈਂ ਤੇ ਤਨਮਨਜੀਤ ਨੇ ਦੋਨਾਂ ਨੇ ਹਿੱਸਾ ਦਿੱਤਾ। ਤੇ ਦੇਖੋ, ਪੋਲਿਟਿਕਸ ਦੇ ਵਿੱਚ ਬਹੁਤ ਚੇਂਜਸ ਆਉਂਦੀਆਂ ਆ, ਅੱਗੇ ਵੀ ਬਹੁਤ ਚੇਂਜਸ ਆਉਂਗੀਆਂ, ਤੇ ਮੈਨੂੰ ਉਮੀਦ ਹੈਗਾ ਕਿ ਜੋ ਕੀਅਰ ਸਟਾਰਮਰ ਹੈਗਾ, ਲੇਬਰ ਪਾਰਟੀ ਹੈਗੀ ਆ, ਉਹ ਇਸ ਚੀਜ਼ ਨੂੰ ਅੰਡਰਸਟੈਂਡ ਹੁਣ ਕਰ ਰਹੀ ਆ ਕਿ ਦੇਖੋ, ਬਹੁਤ ਇੰਪੋਰਟੈਂਟ ਆ, ਜਿੰਨੀਆਂ ਵੀ ਕਮਿਊਨਿਟੀ ਆ, ਅਸੀਂ ਉਹਨਾਂ ਦੇ ਨਾਲ ਕੰਮ ਕਰਦੇ ਆ, ਉਹਨਾਂ ਦੀ ਰੈਪਰੈਜ਼ੈਂਟੇਸ਼ਨ, ਉਹਨਾਂ ਦੀ ਆਵਾਜ਼ ਵੀ ਹੋਣੀ ਚਾਹੀਦੀ ਆ। ਇਹ ਨਹੀਂ ਹੈਗਾ ਕਿ ਜਿੱਥੇ ਸਿੱਖ ਰਹਿੰਦੇ ਆ ਤੇ ਉਹਨਾਂ ਕੋਲ ਸਿੱਖ ਐਮਪੀ ਨਹੀਂ ਹੈਗਾ ਕਿ ਉਹ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੂੰ ਰੈਪਰੈਜ਼ੈਂਟ ਨਹੀਂ ਕਰ ਰਹੇ। ਉਹ ਕਰ ਰਹੇ ਆ, ਪਰ ਜਿਹੜੀ ਸਾਡੀ ਗੱਲ ਆ, ਅਸੀਂ ਕਮਿਊਨਿਟੀ ਤੋਂ ਹੈਗੇ ਆ, ਅਸੀਂ ਲੈਂਗੁਏਜ ਵੀ ਅੰਡਰਸਟੈਂਡ ਕਰਦੇ, ਪੰਜਾਬੀ ਵੀ ਬੋਲਦੇ, ਭਾਸ਼ਾ ਨੂੰ ਸਮਝਦੇ ਆ, ਲੋਕਾਂ ਦੇ ਨਾਲ ਅਸੀਂ ਸੋ ਜਿੱਦਾਂ ਇਕੱਠੇ ਹੋ ਕੇ ਰਲ ਮਿਲ ਕੇ ਕੰਮ ਕਰ ਸਕਦੇ ਆ। ਸੋ ਮੈਨੂੰ ਉਮੀਦ ਹੈਗੀ ਆ ਕਿ ਦੇਖੋ ਜ਼ਰੂਰ ਆਓਗੇ, ਬਟ ਯਾ, ਦੇਖੋ।
ਕਿਉਂਕਿ ਸਿੱਖ ਫੈਡਰੇਸ਼ਨ ਵੱਲੋਂ ਵੀ ਇੱਕ ਚਿੱਠੀ ਲਿਖੀ ਗਈ ਹੈ ਪ੍ਰਾਈਮ ਮਿਨਿਸਟਰ ਨੂੰ ਕਿ because ਸਾਡੇ ਜਿਹੜੇ ਮੁੱਦੇ ਹੈਗੇ, ਜਦੋਂ ਤੱਕ ਆਪਣਾ ਮਿਨਿਸਟਰ ਜਾਂ ਆਪਣਾ ਕੋਈ ਕੈਂਡੀਡੇਟ ਕੈਬਨਿਟ ਮਿਨਿਸਟਰੀ ਦੇ ਵਿੱਚ ਨਹੀਂ ਆਏਗਾ ਤੇ ਸਾਡੇ ਮੁੱਦੇ ਕਿੱਦਾਂ ਸੌਰਟ ਆਊਟ ਹੋਣਗੇ? ਇਹ ਸਭ ਤੋਂ ਵੱਡਾ ਸਵਾਲ ਹੈਗਾ। ਤੇ ਇਸ ਵਾਰ ਦਾ ਜਿਹੜਾ ਸਿੱਖ ਮੈਨੀਫੈਸਟੋ ਹੈ, ਉਹਦੇ ਵਿੱਚ ਵੀ ਸਾਡੇ ਜਿਹੜੇ ਇਸ਼ੂ ਸੀਗੇ, 1984 ਦੇ ਵਿੱਚ ਸਿੱਖ ਜੈਨੋਸਾਈਡ ਹੈਗਾ ਸੀਗਾ ਤੇ ਜੱਗੀ ਜੋਹਲ ਦਾ ਜਿਸ ਤਰ੍ਹਾਂ ਉਹ ਇੰਡੀਆ ਦੀ ਜੇਲ੍ਹ ਦੇ ਵਿੱਚ ਬੰਦ ਹੈਗਾ, ਉਹ ਇਸ਼ੂ ਸੀਗੇ। ਤੇ ਤੁਸੀਂ ਇਸ ਨੂੰ ਲੈ ਕੇ ਕਿਵੇਂ ਸੋਚਦੇ ਹੋ? Because ਜਿਸ ਤਰ੍ਹਾਂ ਕੈਬਨਿਟ ਮਿਨਿਸਟਰੀ ਦੇ ਵਿੱਚ ਆਪਣੀ ਸਿੱਖ ਕਮਿਊਨਿਟੀ ਤੋਂ ਕੋਈ ਵੀ ਨਹੀਂ ਆਇਆ, ਇਹਦੇ ਵਿੱਚ ਡਿਸਕ੍ਰਿਮੀਨੇਸ਼ਨ ਵੀ ਤੁਸੀਂ ਕਹਿ ਸਕਦੇ ਹੋ?
ਦੇਖੋ, ਬਹੁਤ ਚੰਗੀ ਗੱਲ ਹੈ ਜੋ ਸਿੱਖ ਮੈਨੀਫੈਸਟੋ ਪੇਸ਼ ਕੀਤਾ ਗਿਆ ਹੈ, ਕਿਉਂਕਿ ਜੋ ਅਸੀਂ ਇਸ ਇੰਗਲੈਂਡ ਵਾਲੇ ਰਹਿਣ ਵਾਲੇ ਆ, ਅਸੀਂ ਪੋਲੀਟੀਕਲ ਲਾਈਫ ਜਿਹੜੀ ਹੈਗੀ ਆ, ਅਸੀਂ ਥੋੜਾ ਹਿੱਸਾ ਲੇਟ ਦਿੱਤਾ। ਜੇ ਅਸੀਂ ਕੈਨੇਡਾ ਵਾਂਗਰ ਦੇਖੀਏ, ਸਾਨੂੰ ਹੁਣ ਗਿਣਤੀ ਦੇ ਵਿੱਚ 12 ਸਿੱਖ ਐਮਪੀ ਆਏ ਨੇ, ਕਿਉਂਕਿ ਅਸੀਂ ਪਹਿਲਾਂ ਸਿਰਫ ਦੋ ਸੀਗੇ। ਸੋ ਇਹ ਜਿਹੜਾ ਸਿੱਖ ਮੈਨੀਫੈਸਟੋ ਹੈ, ਇਹ ਬਹੁਤ ਇੰਪੋਰਟੈਂਟ ਹੈਗਾ, ਕਿਉਂਕਿ ਜਦੋਂ ਵੀ ਤੁਹਾਡੇ ਕੋਲ ਐਮਪੀ ਆਉਂਦਾ ਆ, ਤੁਹਾਡੀ ਡੋਰ ਕਰਦਾ ਤੇ ਤੁਹਾਡੀ ਵੋਟ ਪੁੱਛਦਾ, ਤੁਸੀਂ ਕਹਿ ਸਕਦੇ ਆ ਕਿ ਇਹ ਸਾਡੇ ਮੈਨੀਫੈਸਟੋ ਹੈ, ਇਹ ਸਾਡੇ ਇਸ਼ੂਜ਼ ਹੈਗੇ ਆ, ਤੁਸੀਂ ਕੀ ਕਰਾਂਗੇ? ਕਿਉਂਕਿ ਸਿਰਫ ਸਿੱਖ ਐਮਪੀਆਂ ਦਾ ਹੱਕ ਨਹੀਂ ਬਣਦਾ ਇਹ ਗੱਲਾਂ ਕਰਨੀਆਂ, ਕਿਉਂਕਿ ਜਿੱਥੇ ਜਿੱਥੇ ਵੀ ਸਿੱਖ ਰਹਿੰਦੇ, ਉਹਨਾਂ ਦੇ ਰਿਪਰੈਜ਼ੈਂਟੇਟਿਵ ਦਾ ਫਰਜ਼ ਬਣਦਾ ਤੇ ਉਹ ਵੀ ਆਪਣੀ ਆਵਾਜ਼ ਉਠਾਏ। ਤੇ ਖਾਸ ਕਰ ਸਿੱਖਾਂ ਲਈ ਬਹੁਤ ਜ਼ਰੂਰੀ ਗੱਲ ਆ, ਕਿਉਂਕਿ ਸਾਡੀ ਸਿੱਖ ਸਿਧਾਂਤ ਵਿੱਚ ਇਹ ਲਿਖਿਆ ਹੈ, ਮੀਰੀ ਪੀਰੀ ਦਾ ਜੋ ਕਨਸੈਪਟ ਹੈਗਾ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਤਲੇ ਮਲੇ ਹੈ। ਸੋ ਮੈਂ ਉਮੀਦ ਕਰਦੀ ਹਾਂ ਕਿ ਜੋ ਲੇਬਰ ਪਾਰਟੀ ਨੇ ਆਲਰੇਡੀ ਕਿਹਾ ਗਿਆ ਆ, ਦੋ ਤਿੰਨ ਚੀਜ਼ਾਂ ਉਹਨਾਂ ਨੇ ਕਿਹਾ ਆ। ਉਹਨਾਂ ਨੇ ਕਿਹਾ ਅਸੀਂ ਬਿਲਕੁਲ ਇਨਕੁਆਇਰੀ ਜੋ 84 ਦੀ, ਜੋ ਇੱਥੇ ਦੀ ਜਿਹੜੀ ਗਵਰਨਮੈਂਟ ਹੈ, ਉਹਨਾਂ ਨੇ ਜੋ ਹਿੱਸਾ ਵੀ ਪਾਇਆ ਹੋਗਾ, ਉਹ ਅਸੀਂ ਜ਼ਰੂਰ ਕਰਾਂਗੇ। ਕਿਸ ਢੰਗ ਦੇ ਨਾਲ ਕਰੂੰਗੇ, ਉਹ ਹਾਲੇ ਸਾਨੂੰ ਉਹ ਗੱਲਬਾਤ ਕਰਨੀ ਪੈਣੀ ਆ। ਜਿਹੜਾ ਹੁਣ ਸਾਡਾ ਪ੍ਰਾਈਮ ਮਿਨਿਸਟਰ ਬਣਿਆ ਕੀਅਰ ਸਟਾਰਮਰ, ਉਹਨੇ ਡਟ ਕੇ ਜਦੋਂ ਉਸ ਟਾਈਮ ਬੋਰਿਸ ਜੌਨਸਨ ਨੂੰ ਚਿੱਠੀ ਲਿਖੀ ਸੀਗੀ ਕਿ ਜੱਗੀ ਨੂੰ ਆਰਬਿਟਰੀ ਡਿਟੇਨ ਕੀਤਾ ਗਿਆ ਆ ਤੇ ਫੋਰਨ ਆਫਿਸ ਦੀ ਪਾਲਿਸੀ ਹੈ ਕਿ ਉਹਨਾਂ ਨੂੰ ਰਿਹਾ ਕਰੋ।
ਤੇ ਬੋਰਿਸ ਜੌਨਸਨ ਵੀ ਮੰਨਿਆ ਗਿਆ ਸੀ ਇਸ ਗੱਲ ਤੇ। ਸੋ ਕੀਅਰ ਸਟਾਰਮਰ ਪਹਿਲਾ ਐਮਪੀ ਹੈਗਾ ਆ, ਲੀਡਰ ਹੈਗਾ ਆ, ਹੁਣ ਪ੍ਰਾਈਮ ਮਿਨਿਸਟਰ ਬਣਿਆ ਹੈਗਾ, ਜਿਨ੍ਹਾਂ ਨੇ ਕਿਹਾ ਸੀਗਾ ਵੀ ਜੱਗੀ ਦਾ ਜੋ ਰਿਲੀਜ਼ ਹੋਣਾ ਚਾਹੀਦਾ ਆ, ਤੇ ਉਹਨੇ ਸਾਫ਼ ਇਹ ਗੱਲ ਪੇਸ਼ ਕੀਤੀ ਗਈ ਸੀਗੀ, ਅਖਬਾਰ 'ਚ ਵੀ ਛਪੀ ਗਈ ਸੀਗੀ ਇਹ ਇਸ਼ੂ। ਦੇਖੋ, ਹੁਣ ਅਸੀਂ ਦੇਖਿਆ ਵੀ ਹਾਦਸਾ ਹੋਇਆ ਗ੍ਰੇਵਸੈਂਡ ਗੁਰੂ ਘਰ ਦੇ ਵਿੱਚ, ਜੋ ਸਿੱਖਾਂ ਦੇ ਨਾਲ ਜੋ ਐਂਟੀ ਸਿੱਖ ਹੇਟ ਹੁੰਦੀ ਆ, ਇਹ ਵੀ ਬਹੁਤ ਵੱਡੀ ਇਸ਼ੂ ਹੈਗੀ ਆ। ਅਸੀਂ ਕਾਫੀ ਉਸ ਟਾਈਮ ਕੰਜ਼ਰਵੇਟਿਵ ਗਵਰਨਮੈਂਟ ਨੂੰ ਕਿਹਾ ਸੀਗਾ, ਉਹਨਾਂ ਨੇ ਇਹ ਜਿਹੜੀ ਇਸ਼ੂ ਹੈਗੀ ਆ, ਇਹਨਾਂ ਨੇ ਕਾਫੀ ਸੀਰੀਅਸ ਨਹੀਂ ਲਿਆ। ਹੁਣ ਗੁਰੂ ਘਰ ਕਹਿੰਦੇ ਆ ਸਾਡੀ ਸਿਕਿਉਰਿਟੀ ਸੇਫਟੀ ਬਹੁਤ ਇੰਪੋਰਟੈਂਟ ਆ, ਵੀ ਜੇ ਕੋਈ ਬਾਹਰਲਾ ਆ ਗਿਆ ਤੇ ਸਾਡੇ ਸ਼ਾਸਤਰ ਵੀ ਖੁੱਲੇ ਹੁੰਦੇ ਆ, ਤੇ ਦੇਖੋ ਕਿੰਨੀ ਸੰਗਤ ਹੁੰਦੀ ਆ, ਸੇਫਟੀ ਸੰਗਤ ਦੀ ਗੁਰੂ ਘਰ ਦੀ ਰਿਸਪੌਂਸਿਬਿਲਿਟੀ ਹੁੰਦੀ ਆ, ਹਨਾ। ਸੋ ਅਸੀਂ ਹੁਣ ਗਵਰਨਮੈਂਟ ਤੋਂ ਇਹ ਉਮੀਦ ਆ ਕਿ ਉਹ ਗੁਰੂ ਘਰਾਂ ਦੇ ਨਾਲ ਕੰਮ ਕਰਕੇ ਸੇਫਟੀ, ਸਿਕਿਉਰਿਟੀ ਤੇ ਐਂਟੀ ਸਿੱਖ ਹੇਟ ਦਾ ਜੋ ਇਸ਼ੂ ਹੈਗਾ, ਇਹ ਤਨਮਨਜੀਤ ਤੇ ਮੈਂ ਤੇ ਦੂਸਰੇ ਐਮਪੀ, ਕਿਉਂਕਿ ਮੈਂ ਆਲ ਪਾਰਟੀ ਪਾਰਲੀਮੈਂਟਰੀ ਗਰੁੱਪ ਦੀ ਚੇਅਰ ਸੀਗੀ ਬ੍ਰਿਟਿਸ਼ ਸਿੱਖਸ, ਮੈਨੂੰ ਉਮੀਦ ਹੈ ਕਿ ਅਸੀਂ ਰਲ ਮਿਲ ਕੇ ਜੋ ਅਸੀਂ 12 ਸਿੱਖ ਐਮਪੀ ਬਣੇ ਹੈਗੇ ਆ ਤੇ ਹੋਰ ਬਾਕੀ ਜਿੰਨੇ ਵੀ ਰਿਪਰੈਜ਼ੈਂਟ ਕਰਦੇ ਸਿੱਖਾਂ ਨੂੰ, ਅਸੀਂ ਇਕੱਠੇ ਹੋ ਕੇ ਰਲ ਮਿਲ ਕਰਕੇ ਇਹ ਮੁੱਦੇ ਅਸੀਂ ਉਠਾਉਂਗੇ।
ਰਾਈਟ ਪ੍ਰੀਤ ਜੀ, ਜਿਸ ਤਰ੍ਹਾਂ ਤੁਹਾਡਾ ਜਿਹੜਾ ਸਫ਼ਰ ਸੀਗਾ ਬੜਾ ਚੈਲੰਜਿੰਗ ਵੀ ਰਿਹਾ ਇਸ ਵਾਰ 2024 ਦੇ ਇਲੈਕਸ਼ਨ ਦੇ ਵਿੱਚ, ਕਿਉਂਕਿ ਕਾਫੀ ਇਸ਼ੂਜ਼ ਸੀਗੇ ਔਰ ਤੁਹਾਡੇ ਜਿਹੜੇ ਕੰਪੀਟੀਟਰ ਸੀਗੇ ਉਹਨਾਂ ਦੇ ਨਾਲ ਵੀ ਕਾਫੀ ਚੈਲੰਜਿੰਗ ਰਿਹਾ। ਤੇ ਕਿਹੜੇ ਕਿਹੜੇ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਇਸ ਵਾਰ ਦੇ ਇਲੈਕਸ਼ਨ ਜਿੱਤੇ ਹੈਗੇ ਹੋ, ਤੇ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਕਿ ਇਸ ਵਾਰ ਬਰਮਿੰਘਮ ਤੇ ਐਬਸਟਨ ਦੇ ਵਿੱਚ ਪ੍ਰਾਇਓਰਟੀ ਦੇ ਵਿੱਚ ਤੁਸੀਂ ਰੱਖੇ ਹੋਏ ਨੇ?
ਦੇਖੋ, ਜਦੋਂ ਮੈਂਬਰ ਆਫ ਪਾਰਲੀਮੈਂਟ ਬਣੋ, ਮੈਂ ਤਾਂ ਇੱਥੇ ਦੀ ਰਹਿਣ ਵਾਲੀ, ਇੱਥੋਂ ਤੋਂ ਇੱਥੇ ਜੰਮੀ ਪਲੀ ਆ, ਇੱਥੋਂ ਸਕੂਲੇ ਗਈ ਸੀਗੀ। ਸੋ ਬੜੀ ਮਾਣ ਵਾਲੀ ਗੱਲ ਆ ਕਿ ਜਿੱਥੋਂ ਤੁਸੀਂ ਰਹਿੰਦੇ ਆ ਤੇ ਤੁਸੀਂ ਉਸ ਇਲਾਕੇ ਨੂੰ ਰੈਪਰੈਜ਼ੈਂਟ ਕਰੋ, ਤੇ ਕਦੀ ਭੁੱਲਣਾ ਨਹੀਂ ਚਾਹੀਦਾ ਕਿ ਜਿਨ੍ਹਾਂ ਨੇ ਤੁਹਾਨੂੰ ਇਹ ਕੁਰਸੀ ਦਿੱਤੀ ਆ, ਉਹ ਬਹੁਤ ਹੀ ਇੰਪੋਰਟੈਂਟ ਗੱਲ ਆ। ਉਹ ਸੇਵਾ ਦੀ ਗੱਲ ਇੱਥੇ ਆਉਂਦੀ ਆ, ਸਿੱਖ ਸਿਧਾਂਤ ਦੀ, ਜੋ ਮੈਨੂੰ ਸਾਡੀ ਸਿੱਖਿਆ ਮਿਲੀ ਆ ਮਾਪਿਆਂ ਤੋਂ, ਸਾਡੇ ਬਜ਼ੁਰਗਾਂ ਤੋਂ, ਸਾਡੇ ਗੁਰੂ ਘਰਾਂ ਤੋਂ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਵੀ ਸੇਵਾ ਕਿੱਦਾਂ ਨਿਭਾਉਣੀ, ਸਰਬੱਤ ਦਾ ਭਲਾ ਅਸੀਂ ਮੰਗਣ ਵਾਲੀ ਕੌਮ ਆ। ਫਿਰ ਜੇ ਸਾਨੂੰ ਇਹ ਕੁਰਸੀ ਮਿਲੀ ਆ ਤੇ ਸਾਡਾ ਪਹਿਲਾ ਹੱਕ ਬਣਦਾ ਵੀ ਉਹਨਾਂ ਲਈ ਇੱਕ ਆਵਾਜ਼ ਬਣੀਏ, ਉਹਨਾਂ ਦੀ ਸੁਣੀਏ, ਉਹਨਾਂ ਦੇ ਨਾਲ ਗੱਲਬਾਤ ਕਰੋ। ਤੇ ਤਾਂ ਹੀ ਜਦੋਂ ਮੈਂ ਬਣੀ ਆ 2017 ਦੇ ਵਿੱਚ, 50,000 ਲੋਕਾਂ ਦੇ ਕੰਮ ਕੀਤੇ ਹੈਗੇ ਆ। ਸੋ ਇਹ ਗੱਲ ਜਦੋਂ ਇਸ ਇਲੈਕਸ਼ਨ ਵਿੱਚ ਜਦੋਂ ਕੈਂਪੇਨ ਕਰ ਰਹੀ ਸੀਗੀ, ਲੋਕਾਂ ਨੇ ਮੈਨੂੰ ਜਿੱਥੇ ਵੀ ਗਈ, ਉਹਨਾਂ ਨੇ ਮੈਨੂੰ ਇੱਕ ਕਹਾਣੀ ਦਿੱਤੀ ਵੀ ਤੁਸੀਂ ਸਾਡੀ ਹੈਲਪ ਕੀਤੀ, ਵੀ ਬਹੁਤ ਤੁਹਾਡਾ ਧੰਨਵਾਦ। ਇਹੀ ਹੁੰਦਾ ਕਿ ਤੁਸੀਂ ਗੁੱਡ ਚੰਗੇ ਐਮਪੀ ਬਣੇ ਹੋਏ ਹੈਗੇ, ਕਿਉਂਕਿ ਜਦੋਂ ਤੁਸੀਂ ਪਾਰਲੀਮੈਂਟ ਚਲੇ ਜਾਂਦੇ ਆ, ਹੋਰ ਤੁਹਾਨੂੰ ਪੋਜੀਸ਼ਨਾਂ ਮਿਲ ਜਾਂਦੀਆਂ, ਉਹ ਸਾਰਾ ਕੁਝ ਠੀਕ ਆ, ਪਰ ਜੇ ਤੁਸੀਂ ਆਪਣੀ ਕੁਰਸੀ ਲੂਜ਼ ਕਰ ਦਿੱਤੀ ਤੇ ਫਿਰ ਉਹਨਾਂ ਦੀ ਚੀਜ਼ਾਂ ਦਾ ਕੋਈ ਵੀ ਫਾਇਦਾ ਨਹੀਂ ਹੈਗਾ। ਸੋ ਇਹ ਇਲੈਕਸ਼ਨ ਜੋ ਸੀਗਾ, ਇੰਡੀਪੈਂਡੈਂਟ ਵੀ ਖੜਿਆ ਸੀਗਾ, ਜੋ ਇਜ਼ਰਾਈਲ ਗਾਜ਼ਾ ਦੀ ਇਸ਼ੂ ਉਹ ਤੋੜਨਾ ਚਾਹੁੰਦਾ ਸੀ ਵੋਟਾਂ ਜਿੱਥੇ ਮੁਸਲਮਾਨ ਦੀ ਕਮਿਊਨਿਟੀ ਆ। ਹਾਲਾਂਕਿ ਅਸੀਂ ਇੱਥੇ ਇਸ ਇਲਾਕੇ ਦੇ ਵਿੱਚ ਸਾਰੀਆਂ ਕਮਿਊਨਿਟੀ ਇਕੱਠੀਆਂ ਰਹਿੰਦੀਆਂ, ਅਸੀਂ ਇੱਕ ਦੂਜੇ ਦੇ ਨਾਲ ਵਿਰੋਧ ਨਹੀਂ ਕਰਦੇ। ਅਸੀਂ ਇਸ਼ੂ ਜਿਹੜੇ ਹੈਗੇ ਆ, ਅਸੀਂ ਇਕੱਠੇ ਹੋ ਕੇ ਇੱਕ ਆਵਾਜ਼ ਬਣੀਏ। ਉਹ ਜਿਹੜਾ ਕੈਂਪੇਨ ਸੀਗਾ, ਬਹੁਤ ਹੀ ਬੁਰੇ ਢੰਗ ਦੇ ਨਾਲ ਉਹਨਾਂ ਨੇ ਚਲਾਇਆ। ਸਾਨੂੰ ਧਮਕੀਆਂ ਦਿੱਤੀਆਂ, ਮੈਨੂੰ ਧਮਕੀ ਦਿੱਤੀ, ਮੇਰੇ ਵੋਲੰਟੀਅਰਸ ਨੂੰ ਧਮਕੀ ਦਿੱਤੀ, ਪੋਸਟਰ ਦੇ ਉੱਤੇ ਕਈ ਕੁਛ ਲਿਖਿਆ, ਪੁਲਿਸ ਨੂੰ ਸਾਨੂੰ ਸੱਦਣਾ ਪਿਆ। ਇਸ ਇਲੈਕਸ਼ਨ ਦੇ ਵਿੱਚ ਬਹੁਤ ਕੁਛ ਹੋਇਆ ਜੋ ਕਿ ਮੈਂ ਕਦੀ ਪ੍ਰੀਵੀਅਸ ਪਿਛਲੇ ਜੋ ਇਲੈਕਸ਼ਨ ਵਿੱਚ ਉਹ ਨਹੀਂ ਦੇਖਿਆ। ਪਰ ਫਿਰ ਵੀ ਦੇਖੋ, ਜਿੱਥੇ ਇੱਥੇ ਦੇ ਰਹਿਣ ਵਾਲੇ ਚ ਲੋਕ ਹੈਗੇ ਆ, ਉਹਨਾਂ ਨੇ ਮੈਨੂੰ ਟਰਸਟ ਕਰਕੇ ਹੀ ਮੈਨੂੰ ਦੁਬਾਰਾ ਜਿਤਾਇਆ।
ਬਿਲਕੁਲ, ਐਂਡ ਇਹ ਬਹੁਤ ਹੀ ਵਧੀਆ ਗੱਲ ਹੈਗੀ ਹੈ। ਤੇ ਮੇਰਾ ਆਖਰੀ ਸਵਾਲ ਇਹ ਹੈਗਾ Preet Kaur Gill ਜੀ, ਜਿਸ ਤਰ੍ਹਾਂ ਲੇਬਰ ਪਾਰਟੀ ਆਈ ਹੈਗੀ ਹੈ, ਤਾਂ what do you think about India UK ਦੇ ਰਿਲੇਸ਼ਨਸ਼ਿਪ ਜੇ ਗੱਲ ਕੀਤੀ ਜਾਵੇ, ਕੀ ਸੋਚਦੇ ਇਸ ਨੂੰ ਲੈ ਕੇ?
ਦੇਖੋ, ਬਹੁਤ ਇੰਪੋਰਟੈਂਟ ਹੈ ਇਹ ਜਿਹੜਾ ਰਿਸ਼ਤਾ ਹੈਗਾ, ਕਿਉਂਕਿ ਇੱਥੇ ਡਾਇਸਪੋਰਾ ਕਮਿਊਨਿਟੀ ਜਿੱਥੇ ਜਿੰਨੇ ਵੀ ਜਿੱਦਾਂ ਇੰਡੀਆ ਦੇ ਰਹਿਣ ਵਾਲੇ ਲੋਕੀ ਇੱਥੇ ਰਹਿੰਦੇ ਆ, ਉਹ ਵਾਪਸ ਜਾਂਦੇ ਆ। ਸੋ ਇੱਕ ਤਾਂ ਹੈਗੀ ਇਸ਼ੂ ਫਲਾਈਟਾਂ ਦੀ, ਟਰੈਵਲ ਦੀ ਈਜ਼ ਮਿਲਣੀ ਚਾਹੀਦੀ ਆ, ਲੋਕਾਂ ਨੂੰ ਸੌਖਾ ਹੋਣਾ ਚਾਹੀਦਾ ਕਿ ਉਹ ਵਾਪਸ ਵੀ ਜਾ ਸਕਦੇ ਆ ਤੇ ਇੱਥੇ ਟਰੈਵਲ ਕਰ ਸਕਦੇ ਆ, ਠੀਕ ਹੈ? ਕਿਉਂਕਿ ਮੈਨੀ ਲੋਕ ਕਹਿੰਦੇ ਆ ਕਿ ਫਲਾਈਟਾਂ ਨਹੀਂ ਹੁੰਦੀਆਂ, ਇੰਨਾ ਕੁ ਨਹੀਂ ਹੁੰਦੀਆਂ, ਜਿਹੜੇ ਜਗ੍ਹਾ ਜਾਣਾ ਚਾਹੁੰਦੇ ਉਹਨਾਂ ਦੀ ਪ੍ਰਾਈਸ ਵੀ ਹੁੰਦੀ ਆ। ਤੇ ਦੇਖੋ, ਟ੍ਰੇਡ ਜਿਹੜਾ ਹੈਗਾ ਇਹ ਬਹੁਤ ਇੰਪੋਰਟੈਂਟ ਹੈ ਦੋਨਾਂ ਮੁਲਕਾਂ ਲਈ, ਕਰਕੇ ਇੱਕ ਤਾਂ ਹੈਗਾ ਕਲਾਈਮੇਟ ਇਸ਼ੂ, ਇੰਡੀਆ ਦੇ ਲਈ ਵੀ ਬਹੁਤ ਇਸ਼ੂਜ਼ ਹੈਗੇ ਜੋ ਅਸੀਂ ਰਲ ਮਿਲ ਕੇ ਰਿਸਰਚ ਹੈਗਾ ਆ, ਜੇ ਅਸੀਂ ਸੋਚਿਆ ਜਾਏ ਹੈਲਥ ਵਿੱਚ, ਮੈਡੀਸਨ ਦੇ ਵਿੱਚ ਕਿੰਨੀਆਂ ਚੀਜ਼ਾਂ ਇੰਡੀਆ ਬਹੁਤ ਵਧੀਆ ਕਰਦੀਆਂ ਜੋ ਸਾਨੂੰ ਇਸਤੇਮਾਲ ਚਾਹੀਦੀਆਂ ਹੁੰਦੀਆਂ, ਕਿੰਨੀਆਂ ਵਧੀਆ ਚੀਜ਼ਾਂ ਸਾਡੇ ਕੋਲ ਹੁੰਦੀਆਂ ਜੋ ਇੰਡੀਆ ਕੋਲ ਵੀ ਚਾਹੀਦੀਆਂ। ਸੋ ਇਹ ਟ੍ਰੇਡ ਰਿਲੇਸ਼ਨਸ਼ਿਪਸ ਬਹੁਤ ਹੀ ਇੰਪੋਰਟੈਂਟ ਹੈਗੀਆਂ ਹੈ, ਤੇ ਸਪੈਸ਼ਲੀ ਕਲਾਈਮੇਟ ਦੇ ਤੌਰ ਤੇ ਮੈਂ ਸੋਚਦੀ ਹੋਗੀ ਤੇ ਡਿਵੈਲਪਮੈਂਟ ਦੇ ਤੌਰ ਤੇ।
Right, and what about immigration? ਕਿਉਂਕਿ ਇਮੀਗ੍ਰੇਸ਼ਨ ਦਾ ਇਸ਼ੂ ਵੀ ਬਹੁਤ ਜ਼ਿਆਦਾ, ਇੰਡੀਆ ਤੋਂ ਆਪਣੇ ਸਟੂਡੈਂਟਸ, ਇੰਡੀਆ ਤੋਂ ਜੇ ਸਟੂਡੈਂਟਸ ਹੈਗੇ ਉਹ ਇੱਥੇ ਸਟੱਡੀ ਕਰਨ ਆਉਂਦੇ ਹੈਗੇ ਆ, ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਟੂਡੈਂਟਸ ਆਉਂਦੇ ਆ, ਕਈ ਸਟੂਡੈਂਟਸ ਨਾਲ ਨੂੰ ਬਹੁਤ ਤੰਗੀ ਵੀ ਹੁੰਦੀ ਆ, ਮਹਿਸੂਸ ਹੁੰਦੀ ਆ, ਤੇ ਉਹ ਗੁਰੂ ਘਰ ਆਉਣਗੇ, ਉੱਥੋਂ ਸਪੋਰਟ ਮਿਲਦੇ ਹੈਗੇ ਆ। ਤੇ ਮੈਨੂੰ ਪਤਾ ਹੈ ਕਿ ਪਿਛਲੀ ਗਵਰਨਮੈਂਟ ਜੋ ਸੀਗੀ ਉਹ ਕਾਫੀ ਸਖਤ ਹੋ ਗਈ ਸੀਗੀ। ਹੁਣ ਦੇਖੋ, ਲੇਬਰ ਪਾਰਟੀ ਉਹ ਜੋ ਚੀਜ਼ਾਂ ਅਸੀਂ ਇਨਹੈਰਿਟ ਕਰੂੰਗੇ, ਅਸੀਂ ਉਹਨਾਂ ਨੂੰ ਦੇਖੂਗੇ ਕਿ ਉਹ ਕੀ ਇਸ ਮੁਲਕ ਲਈ ਚੰਗੀ ਚੀਜ਼ ਹੈਗੀ ਆ ਤੇ ਅਸੀਂ ਕਿੱਦਾਂ ਜਿਹੜੀ ਟ੍ਰੇਡ ਰਿਲੇਸ਼ਨਸ਼ਿਪ ਆ ਉਹਨਾਂ ਨੂੰ ਕਿੱਦਾਂ ਵਧਾ ਸਕਦੇ ਆ, ਉਹ ਕਿੱਦਾਂ ਮੁਲਕ ਲਈ, ਸਾਡੇ ਲਈ ਵੀ ਤੇ ਇੰਡੀਆ ਲਈ ਵੀ, ਬਹੁਤ ਦੋਨਾਂ ਲਈ ਵੀ ਚੰਗੀ ਹੋਣੀ ਚਾਹੀਦੀ ਆ।
Thank you so much Preet Kaur Gill ਜੀ, ਤੁਸੀਂ ਪੀਟੀਸੀ ਨਾਲ ਗੱਲਬਾਤ ਕੀਤੀ। ਹੋਪ ਇਹ ਜਿਹੜੀ ਕੈਬਨਿਟ ਹੈਗੀ ਇਹ ਰੀਸ਼ਫਲ ਕੀਤੀ ਜਾਵੇ ਤੇ ਤੁਸੀਂ ਮਿਨਿਸਟਰੀ ਦੇ ਵਿੱਚ ਆਓ ਤਾਂ ਕਿ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੇ ਮੁੱਦਿਆਂ ਨੂੰ ਤੁਸੀਂ ਚੁੱਕੋ। Thank you so much.
ਤੇ ਤੁਹਾਡਾ ਬਹੁਤ ਧੰਨਵਾਦ, PTC news ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।